ਕਰਦਾ ਸੋਚ ਪੰਜ ਮੱਲੇ ਦੇ ਪਲਾਟ ਨੂੰ ਲੈ ਕੇ ਚਿਰੇ ਭਰਾ ਇੱਕ ਦੁੱਚੇ ਦਖੂਂ ਦੇ ਬਣੇ ਪਿਆਸੇ ਇੱਕ ਦੂਜੇ ਉੱਤੇ ਹਥਿਆਰਾਂ ਤੇ ਕੀਤਾ ਹਮਲਾ ਔਰਤ ਸਮੇਤ 5 ਜ਼ਖਮੀ ਗੁਰਦਾਸਪੁਰ ਦੇ ਪਿੰਡ ਜੀਵਨਵਾਲ ਚ ਪੰਜ ਮੱਲੇ ਦੇ ਪਲਾਟ ਨੂੰ ਲੈ ਕੇ ਚਿਚੀਰੇ ਭਰਾ ਇੱਕ ਤੋਂ ਚੇਤੇ ਦੇ ਤੇਜ਼ ਤਿਆਰ ਨਾਲ ਹਮਲਾ ਕਰ ਦਿੱਤਾ ਤੇ ਫਾਇਰਿੰਗ ਵੀ ਕੀਤੀ ਗਈ ਜਿਸ ਕਾਰਨ ਪਹਿਲੇ ਧੜੇ ਦਾ ਇੱਕ ਵਿਅਕਤੀ ਮਨਦੀਪ ਸਿੰਘ ਗੋਲੀ ਲੱਗਣ ਕਾਰਨ ਜ਼ਖਮੀ ਹੋ ਗਿਆ ਅਤੇ 3-4 ਔਰਤਾਂ ਨੂੰ ਵੀ ਤੇਜ਼ ਤਿਆਰ ਹਥਿਆਰਾਂ ਨਾਲ ਹਮਲਾ ਕਰਕੇ ਜ਼ਖਮੀ ਕਰ ਦਿੱਤਾ ਗਿਆ ਦੂਜੇ ਧੜੇ ਤੇ ਪੰਚਾਇਤ ਮੈਂਬਰ ਸੁਚੀ ਸਿੰਘ ਜ਼ਖਮੀ ਹੋਏ ਹਨ ਜਿਨ੍ਹਾਂ ਦਾ ਹਸਪਤਾਲ ਚ ਇਲਾਜ ਚੱਲ ਰਿਹਾ ਹੈ ਮਾਮਲੀ ਜਾਂਚ ਕੀਤੀ ਜਾ ਰਹੀ ਹੈ ਅਤੇ ਇਸ ਲੜਾਈ ਦੀ ਇੱਕ ਵੀਡੀਓ ਵੀ ਵਾਇਲ ਹੋ ਰਿਹਾ ਜਿਸ ਵਿੱਚ ਪੰਚਾਇਤ ਮੈਂਬਰ ਸੁਰਜੀਤ ਸਿੰਘ ਇੱਕ ਔਰਤ ਦੀ ਤੇਜ਼ ਤਿਆਰਤ ਕਰਨ ਨਾਲ ਗੁੱਟਮਾਰ ਕਰਦਾ ਨਜ਼ਰ ਆ ਰਿਹਾ ਹੈ ਮੌਕੇ ਤੇ ਪਹੁੰਚੇ ਡੀਐਸਪੀ ਮੋਹਨ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਕਿ ਪਿੰਡ ਜੀਵਨਵਾਲ ਵਿੱਚ ਦੋ ਗੁੱਟ ਜੋ ਕਿ ਚਿਚੀਰੇਪਰਾਹਨ ਵਿੱਚ ਲੜਾਈ ਹੋਈ ਹੈ ਜਦੋਂ ਉਹ ਮੌਕੇ ਤੇ ਪੁੱਜੇ ਤਾਂ ਦੇਖਿਆ ਕਿ ਇੱਕ ਵਿਅਕਤੀ ਨੂੰ ਗੋਲੀ ਲੱਗੀ ਸੀ ਜਿਸ ਦਾ ਇਲਾਜ ਪ੍ਰਾਈਵੇਟ ਹਸਪਤਲ ਚੱ ਰਿਹਾ ਹੈ ਇਸ ਲੜਾਈ ਵਿੱਚ ਇੱਕ ਪੰਚਾਇਤ ਮੈਂਬਰ ਵੀ ਜ਼ਖਮੀ ਹੋ ਗਿਆ ਹੈ ਜਦ ਕਿ ਪੁਲਸ ਦਾ ਕਹਿਣਾ ਹੈ ਕਿ ਦੋਵਾਂ ਧੜਿਆਂ ਦੇ ਬਿਆਨ ਤਰਜ ਕਰਕੇ ਮੰਦੀ ਕਾਨੂੰਨੀ ਕਾਰਵਾਈ ਕਰ ਦਿੱਤੀ ਜਾਵੇਗੀ ਮੇਰਾ ਨਾਮ ਸੰਦੀਪ ਕੌਰ ਤੁਹਾਡਾ ਕੋਣ ਜ਼ਖਮੀ ਹੈ ਕਿਹੜੀ ਗੱਲ ਝਗੜਾ ਆਇਆ ਹੈ ਮੇਰਾ ਹਸਬੰਦ ਹੈ ਉਹਨਾਂ ਨੇ ਇਹਨਾਂ ਨੇ ਉਹ ਦੋਵਾਂ ਭਰਾਵਾਂ ਨੂੰ ਉਹਨਾਂ ਨੇ ਸਿੱਧੇ ਦਾਤਰ ਮਾਰੇ ਮੈਂ ਅੰਦਰ ਹਾਂ ਤੇ ਜਦੋਂ ਮੈਂ ਉਹਨਾਂ ਨੂੰ ਛਡਾਉਣ ਗਈਆਂ ਤਾਂ ਮੇਰੇ ਵੀ ਆਪ ਕੋ ਸਿਰ ਤੇ ਟਮਾਰਤੀ ਉਹ ਕੁੜੀ ਨੇ ਕੁੜੀ ਨੇ ਕਿਹੜੀ ਗੱਲ ਹੋਇਆ ਇਹ ਪਤਾ ਤੋਂ ਦਾ ਝਗੜਾ ਜੀ ਹਾਂ ਜੀ ਤੇ ਅਸੀਂ ਹੁਣ ਘਰ ਹਾਨੂੰ ਕੀ ਪਤਾ ਥਾਵਾ ਕੀ ਹਿਸਾਬ ਕਿਤਾਬ ਕੀ ਨਹੀਂ ਇਹਨਾਂ ਦਾ ਮੈਂ ਤੇ ਇਹਨਾਂ ਨੂੰ ਛਡਾਉਣ ਗਈ ਆ ਤੇ ਮੇਰੇ ਵੀ ਟਮਾਜ ਇਹਨਾਂ ਨੇ ਸਿੱਧੇ ਦੋਆ ਭਰਾਵਾਂ ਨੇ ਦਾਤਰ ਮਾਰੇ ਸਿਰ ਤੇ ਤੇ ਮੈਂ ਉੱਤੇ ਜਾ ਕੇ ਵੀ ਮੈਂ ਨਾ ਮਾਰੋ ਨਾ ਮਾਰੋ ਜਿਹੜਾ ਜਖਮੀ ਹੋ ਕੀ ਪੰਚਾਇਤ ਮੈਂਬਰ ਹੈ ਕੋਣ ਹਾਂ ਜੀ ਮੈਂ ਮੈਂ ਮੇਰੇ ਹਸਬੰਦ ਹੈ ਨਹੀਂ ਮੈਂ ਕੋ ਕੀ ਨੇਓ ਮੈਂਬਰ ਨੇ ਹਾਂ ਜੀ ਪੰਚਾਇਤ ਮੈਂਬਰ ਹਾਂ ਜੀ ਪੰਚਾਇਤ ਮੈਂਬਰ ਉਹਨੇ ਤੇ ਸਿਰ ਤੇ ਸਿੱਧੇ ਦਾਤਰ ਵਜੇ ਸਿੱਧੇ ਦਾਤਰ ਮਾਰੇ ਖੂਨ ਇੰਨਾ ਕਿ ਘਰ ਭਿੱਜੇ ਪਏ ਕੱਪੜੇ ਹੱਲੇ ਵੀ ਪਰਨੇ ਝਗੜਾ ਹੋਵੇ ਕਿਹੜੀ ਗੱਲੋਂ ਮਾਰਿਆ ਪਲਾਠਾ ਤੋਂ ਕੋਈ ਝਗੜਾ ਜੀ ਸਾਨੂੰ ਤੇ ਪਤਾ ਨਹੀਂ ਜੇ ਥਾਂ ਮਾ ਤੁਮਾ ਦਾ ਕੀ ਸਾਹਤਾ ਕੀ ਹਾਂਜੀ ਦਾ ਸੰਦੀਪ ਕੋੜ ਮੈਂ ਮੇਰੇ ਭਰਾਵਾ ਚਾਚੇ ਦੇ ਮੂਰੇ ਤੇ ਮੇਰਾ ਭਰਾ ਹੀ ਆਪਣੇ ਅਸੀਂ ਪਰਿਵਾਰ ਇਹਦੇ ਦੇ ਧੱਕੇ ਨਾਲ ਜਿਹੜਾ ਮੇਰਾ ਭਰਾਵਾ ਨਾ ਨਿਕਾ ਸਰਜੀਤ ਉਹ ਵੀ ਸਾਡੇ ਵਿੱਚ ਹੋਈਆਂ ਨਾਲ ਕਾਕੂ ਆ ਉਹ ਤਾਏ ਦਾ ਮੂੜਾ ਵਾ ਤੇ ਉਹਨਾਂ ਨੇ ਧੱਕੇ ਨਾਲ ਥਾਂ ਵਲ ਦੀ ਕੋਸ਼ਿਸ਼ ਕਰਦੇ ਸੀ ਪੰਜੀ ਪੰਜੀ ਬਾਰੋਂ ਬੰਦੇ ਲੈਂਦੇ ਸੀ ਉਹਨਾਂ ਨੇ ਤੇ ਅਹੀਂ ਬਥੇਰਾ ਸਮਝਾਉਣ ਦੀ ਕੋਸ਼ਿਸ਼ ਕੀਤੀ ਗਾ ਹੋ ਗਿਆ ਵੀ ਤੁਸੀਂ ਇਦਾਂ ਨਾ ਕਰੋ ਉਹਨਾਂ ਨੇ ਅਸਲਾ ਵੀ ਲਿਆਂਦਾ ਪੰਜ ਸੇਵ ਫਿਆਲ ਕੀਤੇ ਇੱਕ ਫਿਆਲ ਵੱਜਾ ਵੀਰ ਮੇਰੇ ਦੇ ਉਹਦੇ ਗੋਲੀ ਵੱਜੀ ਆ ਕੀ ਨਾ ਉਹਦਾ ਮਨਦੀਪ ਸਿੰਘ ਕਿੰਨੇ ਮਰਲੇ ਜਿਹੜਾ ਪੰਜ ਲੜਾਈ ਆ ਪੰਜੀ ਪੰਜੀ ਗਜਾਂ ਦੇ ਹੋਣੇ ਆ ਲੜਾਈ ਕਿੰਨੇ ਮਰਲੇ ਜਗਾ ਕਿੰਨੀ ਆ ਪੰਜ ਮਰਲੇ ਆ ਜੀ 5 ਮਰਲੇ ਆ। ਦੋ ਆਪਸੇ ਭਰਾ ਨਹੀਂ ਸਿੱਖਿਆ। ਹਾਂਜੀ। ਸ੍ਰੀਕਾ ਭਰਾ ਦੇ। ਹਾਂਜੀ ਹਾਂਜੀ ਚਾਚੇ ਤਾਏ ਦੇ ਮੁੜੇ ਅਸੀਂ ਵੀ ਪਰਿਵਾਰ ਦਾ ਹੀ ਬਾਹਰ ਦੇ ਬੰਦੇ ਨੂੰ ਬਥੇਰਾ ਆਖਿਆ ਸਾਡਾ ਆਪੇ ਜੀ ਅਸੀਂ ਨਿਬੇੜ ਲਾਂਗੇ ਪਰ ਉਹਨੇ ਹੱਲੇ ਦੇ ਬੰਦੇ ਸੱਦੇ ਕਹਿੰਦਾ ਮੈਂ ਪੰਚਾਇਤ ਮੈਂਬਰ ਵਾਂ ਮੈਂ ਜੋ ਮਰਜੀ ਕਰ ਸਕਣਾ ਵਾਂ ਕਹਿੰਨਾ ਸਭ ਤੋਂ ਉਹਨੇ ਮੇਰੇ ਆ ਦੱਤਰ ਮਾਰੇ ਤੇ ਸ਼ੁਰੂ ਹੋਇਆ ਕੰਮ। ਕਿਨੇ ਪੱਟਰੇ ਵਿੱਚ ਆਈ ਜੀ 4 5 6 ਜਾਣੇ ਆ ਇੱਕ ਦੇ ਚਾਚੇ ਦੇ ਮੁੜੇ ਦੇ ਵੀ ਹਰੇ ਵੱਜਾ ਵਾ। ਕਿੰਨੇ ਦੇ ਗੋਲ ਗੱਟੇ ਹਾਂਜੀ ਗੋਲੀ ਕੋਦੇ ਜੀ ਵੱਜੀ ਆ ਤੇ 5 6 ਜਾਨੇ ਫਟੜ ਹੋਏ ਆ ਘਰ ਦੇ ਵਿੱਚ ਹੀ ਆਣ ਕੇ ਜੀ ਪੈ ਗਏ 25 20 ਜਾਨੇ ਗੋਲੀ ਕਿਸੇ ਵੱਜੀ ਗੋਲੀ ਉਹਦੇ ਜੀ ਇਦਾਂ ਦੇ ਪਾਸੇ ਸਾਤੀ ਦੇ ਵਿੱਚ ਇਦਾਂ ਦੇ ਪਾਸੇ ਹਾਂਜੀ ਉਹ ਬਾਰੋ ਬਹਲੇ ਦੇ ਬੰਦਾ ਸਦਿਆ ਸੀ ਤੇ ਬਾਕੀ ਉਹਨੇ ਮੇਰੇ ਦੇ ਵੀ ਗੋਲੀ ਚਲਾਉਣ ਲਗਾ ਸੀ ਥਾ ਮੈਨੂੰ ਮੇਰੇ ਭਰਾਣਿਆਂ ਉਠਾਉਣ ਕਰਤਾ ਮੈਨੂੰ ਤੇ ਫਿਰ ਜਿਹੜਾ ਪੜੇ ਨੂੰ ਲੰਗ ਗਿਆ ਉਤੋਂ ਦੀ ਤੇ ਵੀ ਇੱਕ ਪਤਾ ਨਹੀਂ ਵੀ ਇੱਕ ਗੇੜਾ ਹੜ ਦੇਨ ਵੱਜਾ ਉਹ ਮੇਰੇ ਪੜਾ ਦੇ ਮਾਰਨਗਾ ਤੇ ਉਹ ਪਤਾ ਨਹੀਂ ਵੀ ਚੱਲਿਆ ਗਿਆ ਤੇ ਉਹ ਪਤਾ ਨੂੰ ਲੰਗੇ ਹੋ ਵੀ ਬੜੇ ਵੀਰਾ ਨਾਸੰਦੀ ਕੋਰਾ ਜੀ ਮਰ ਲੈ ਜੇ ਆਪਾਂ ਉਹਨਾਂ ਨੂੰ ਕਿਹਾ ਤੁਹਾਡੇ ਘਰ ਦਾ ਮਸਲਾ ਆਪਾਂ ਨਿਬੇੜ ਲੈਣੇ ਬੈਠ ਕੇ ਤੇ ਆਪਾਂ ਥਾਂ ਦੇਣ ਵੀ ਦੇਖ ਤੂੰ ਇਥੋਂ ਲੈ ਲੋ ਜ਼ਬਰਦਸਤੀ ਦੂਜੇ ਥਾਂ ਤੇ ਕਬਜ਼ਾ ਕਰਨ ਨੂੰ ਫਿਰਂਦੇ ਜੇ ਤਾਏ ਦੇ ਦਿੱ ਮੁੰਡੇ ਇੱਕ ਤਾਏ ਦਾ ਇੱਕ ਚਾਚੇ ਦਾ ਮੁੰਡਾ ਸਰਜੀਤ ਸਿੰਘ ਤੇ ਕਾਕੂ ਕਾਕਾਕੂ ਦੀ ਘਰ ਦੀ ਤੇ ਸੰਦੀਪ ਸੁਰਜੀਤ ਦੀ ਘਰ ਦੀ ਇਹ ਸਾਨੂੰ ਸਾਰੇ ਦੱਤ ਲੈ ਕੇ ਮਾਰਨ ਪੈਗੇ ਬਾਹਰੋਂ ਬੰਦੇ 24 25 ਬੰਦੇ ਸੱਦੇ ਬਾਰੋ ਨਾਲ ਉਹਨਾਂ ਕੋ ਅਸਲਾ ਹੀ ਤੇ ਮੇਰੇ ਮਨਦੀਪ ਸਿੰਘ ਮੇਰੇ ਘਰ ਵਾਲੇ ਦੇ ਗੋਲੀ ਲੱਗ ਗਈ ਜੇ ਹਾਂਜੀ ਤੇ ਬਾਰੋ ਸਾਰੇ ਸੱਦੇ ਰਿਸ਼ਤੇਦਾਰ ਆਪਣੇ ਜਿੰਨੇ ਵੀ ਇਸੇ ਕਪਰਾ ਦਾ ਸਾਰਾ ਹਾਂਜੀ ਕਿੰਨੇ ਬੰਦੇ ਫਟੜੇ ਜਨਾਨੀਆਂ ਦੇ ਬੰਦੇ ਕਿੰਨੇ ਬਟੜੇ ਵਿੱਚ ਚਾਰ ਪੰਜ ਹੋ ਗਏ ਜੀ ਬਹੁਤ ਬੁਰਾ ਹਾਲ ਜੀ ਹਾਨੂੰ ਇਨਸਾਫ ਚਾਹੀਦਾ ਵਾ ਪ੍ਰੋਪਰਟੀ ਡਿਸਪਿਊਟ ਸੀ ਆਫਸ ਚੱਚਾ ਦੇ ਪੁੱਤ ਭਰਾ ਸੀ ਇਹ ਇਹਨਾਂ ਦਾ ਪ੍ਰੋਪਰਟੀ ਦਾ ਡਿਸਪਿਊਟ ਸੀ ਤੇ ਡਿਸਪਿਊਟ ਨੂੰ ਲੈ ਕੇ ਇਹਨਾਂ ਦੀ ਅੱਜ ਲੜਾਈ ਹੋਈ ਆ ਤੇ ਲੜਾਈ ਦੌਰਾਨ ਜਿਹੜੇ ਦੋ ਬੰਦੇ ਜ਼ਖਮੀ ਆ ਰੋਲ ਹਸਪੀਟਲ ਦਾਖਲ ਆ ਤੇ ਕਾਨੂੰਨ ਦੇ ਮੁਤਾਬਿਕ ਜਿਹੜੀ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ ਗੋਲੀ ਕਿਤੇ ਵਧੀਆ ਗੋਲੀ ਇੱਕ ਦੇ ਵਧੀਆ ਗੋਲੀ ਇੱਕ ਦੇ ਵਧੀਆ ਜੀ ਇੱਕ ਦੇ ਸਿਰ ਤੇ ਵਿੱਚ ਸੱਟ ਲੱਗੀ ਕੋਈ ਬਾਹਰੋਂ ਗੁਰੂ ਰੋਲਾ ਪਿਆ ਕੀ ਬਾਹਰੋਂ ਮੁੰਡੇ ਉਹ ਵੈਰੀਫਾਈ ਕਰ ਰਹੇ ਆ ਵੈਰੀਫਾਈ ਕਰਕੇ ਸਾਰੇ ਜਿਹੜੇ ਤੱਥਾਂ ਦੇ ਆਧਾਰ ਤੇ ਜਿਹੜਾ ਜਦੋਂ ਵੀ ਵੀਡੀਓ ਵਿੱਚ ਉਸਦੇ ਆਥੂ ਵੀ ਲੱਭ ਰਹੇ ਵੀ ਤੇ ਤਰ ਹਜ਼ਾਰ ਫੜੇ ਆ ਗਏ ਉਹ ਅੱਜ ਦੇਖ ਰਹੇ ਅਸੀਂ ਅੱਜ ਇਨਵੈਸਟੀਗੇਸ਼ਨ ਕਰ ਰਹੇ ਹਾਂ ਸਾਰਾ ਇਨਵੈਸਟੀਗੇਟ ਕਰਕੇ ਜਿਹੜੀ ਬੰਦ ਕਾਨੂੰਨੀ ਕਾਰਵਾਈ ਕੀਤੀ ਜਾਵੇ ਜਿਹੜੇ ਜ਼ਖਮੀ ਕਿਹ ਕਿਹਨਾਮ ਤੱਕ ਇੱਕ ਦਾ ਨਾਮ ਹੈ ਮਨਪ੍ਰੀਤ ਸਿੰਘ ਤੇ ਉਹਦੇ ਗੋਲੀ ਵੱਜੀ ਉਧਰ ਗੋਲੀ ਮਰਜੀ ਤੇ ਦੂਸਰਾ ਦੂਸਰਾ ਕਿਹਨੂੰ ਸਰਜੀਤ ਸਿੰਘ ਪੰਚਾਇਤ ਮੈਂਬਰ ਹੀ ਕੋਈ ਹਾਂਜੀ ਇੱਕ ਪੰਚਾਇਤ ਮੈਂਬਰ ਸਰਜੀਤ ਸਿੰਘ ਇੱਕ ਪੰਚਾਇਤ ਮੈਂਬਰ ਹੈ ਮੌਜੂਦਾ ਮੌਜੂਦਾ ਇਹ ਵੀ ਜ਼ਖਮੀ ਆ ਜੀ ਇਹ ਵੀ ਜ਼ਖਮੀ ਉਹਦੇ ਸਿਰ 'ਚ ਸੱਟ ਹੈ